ਇਹ ਆ ਵੀ ਜਦੋਂ ਮੈਂ ਉੱਠਿਆ ਕਰੂੰਗੀ ਨਾ, ਉਦੋਂ ਕੰਮ ਕਰਨ ਲੱਗਿਆ ਕਰੋ।
ਚੱਲ ਜਿੱਦਾਂ ਤੂੰ ਆਖੇਂਗੀ ਉਦਾਂ ਕਰ ਲੈਨੀ ਆਂ।
ਆਹੋ, ਇਹ ਆ ਵੀ ਮੁੜ ਕੇ ਫਿਰ ਇਦਾਂ ਨਾ ਮੈਨੂੰ ਮੁੜ ਕੇ ਫਿਰ ਸਾਰਾ ਦਿਨ ਵੀ ਮੇਰਾ ਇਦਾਂ ਲੰਘਣਾ ਹੁੰਦਾ, ਫਿਰ ਦਿਨੇ ਵੀ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਵੀ।
ਚੱਲ ਜਾ ਪੈ ਜਾ ਲੰਮੇ ਜਾ ਕੇ।
ਇੱਕ ਤੇ ਨਾ ਵਿੱਚੇ ਹੀ ਇਹਨਾਂ ਨੇ ਕੰਮ ਪਾਉਣਾ ਹੁੰਦਾ ਆਪਣਾ। ਜਦੋਂ ਮੈਂ ਕਿੰਨੇ ਦਿਨ ਹੋ ਗਏ ਮੈਂ ਕਿਹਾ ਵਾ ਕਿ ਮੈਂ ਸ਼ਹਿਰ ਜਾਣਾ ਵਾ, ਸਮਾਨ ਲੈ ਕੇ ਆਉਣਾ ਵਾ, ਪਰ ਨਾ ਮੇਰੀ ਗੱਲ ਤਾਂ ਸੁਣਨੀ ਨਹੀਂ ਹੈ ਨਾ ਇਹ ਘਰ ਦੇ ਵਿੱਚ।
ਦੱਸ ਅਜੇ ਤੱਕ ਸੁੱਤੀ ਨਹੀਂ ਉੱਠੀ ਕਿਤੇ ਤੇ ਮੈਂ ਸੁੱਤੀ ਉੱਠਾਂ, ਥੋੜਾ ਬਹੁਤਾ ਮੈਂ ਕੰਮ ਕਰਾ ਲਾਂ ਨਾਲ ਇਹਦੇ। ਮੈਂ ਕਿੰਨਾ ਕੁ ਚਿਰ ਕਰ ਕਰਕੇ ਦੇਣਾ ਵਾ ਇਹਨੂੰ? ਜੇ ਮੈਂ ਇਹਨੂੰ ਕੰਮ ਵੱਲੋਂ ਆਨੀ ਆ, ਇਹ ਮੈਨੂੰ ਸੌਖੇ ਘਰ ਦਾ ਰੋਹ ਪਾਉਂਦੀ ਮੇਰੇ ਤੇ ਵੱਖਰੀ। ਤਾਂ ਵੀ ਪਤਾ ਨਹੀਂ ਬੀਪੀ ਵਧਿਆ ਵਾ ਜਾਂ ਘਟਿਆ ਵਾ। ਦੁੱਧ ਵਾ ਹੁਣ ਆ ਗਿਆ ਉਬਾਲਾ, ਇਹਨੂੰ ਰਿੱਝ ਗਿਆ ਵਾ। ਪੁਣ ਕੇ ਤੇ ਮੈਂ ਵੀ ਲੰਮੇ ਲੱਗੀ ਆ ਪੈਣ। ਪਕਾਉਣੀਆਂ ਹੋਣਗੀਆਂ ਤੇ ਪਕਾ ਲੈਣ, ਨਹੀਂ ਪਕਾਉਣੀਆਂ ਤੇ ਨਾ ਪਕਾਉਣ। ਤੇ ਭੁੱਖ ਲੱਗੇਗੀ ਤੇ ਪਕਾਉਣਗੇ ਉੱਠ ਕੇ। ਮੈਨੂੰ ਕਿਹੜਾ ਅਹਿਸਾਨ ਕਰਨਾ। ਮੈਂ ਕਿੰਨਾ ਕੁ ਚਿਰ ਕਰ ਕਰਕੇ ਦੇਣਾ ਵਾ ਇਹਨਾਂ ਨੂੰ।
ਇੱਕ ਤੇ ਨਾ ਮਾਤਾ ਨੇ ਪਤਾ ਨਹੀਂ ਕੀ ਠੱਕ ਠੱਕ ਲਾਈ ਹੈ ਰਸੋਈ 'ਚ। ਵੀ ਦੱਸ ਇਹਨੇ ਕਿਹੜਾ ਡਿਊਟੀ ਜਾਣਾ ਹੀ ਹੋਊਗਾ, ਟਾਈਮ ਨਾਲ ਕੰਮ ਕਰਨਾ, ਸਾਰਾ ਦਿਨ ਕੰਮ ਹੀ ਕਰਨਾ ਮੁੜ ਕੇ। ਨਾ ਕਿਤੇ ਸੌਣਾ ਤੇ ਨਾ ਕਿਤੇ ਸੌਣ ਹੀ ਦੇਣਾ ਇਹਨਾਂ ਨੇ, ਭਾਵੇਂ ਜੋ ਮਰਜ਼ੀ ਕਰਦੇ ਰਹੋ। ਕੀ ਹਿਸਾਬ ਕਿਤਾਬ ਹੋਇਆ ਇਹਨਾਂ ਦਾ, ਉੱਠਣਾ ਹੀ ਪੈਣਾ ਵਾ ਸਿਆਪਾ ਖਾਨਾ ਜਿਹਾ ਹੁਣ। ਮੰਮੀ ਕੀ ਸਵੇਰ ਦਾ ਉੱਠ ਕੇ ਠੱਕ ਠੱਕ ਲਾਈ ਆ, ਕਿਤੇ ਘੜੀ ਸੌਣਾ ਹੀ ਹਲੇ ਮੈਂ ਹੋਰ, ਪਰ ਮੈਨੂੰ ਹਾਰ ਕੇ ਉੱਠਣਾ ਹੀ ਪਿਆ ਵਾ ਵੀ ਨਹੀਂ ਉੱਠਣਾ ਹੀ ਪੈਣਾ ਵਾ ਜਾਪਦਾ।
ਪੁੱਤ ਮੁੰਡਾ ਕਦੋਂ ਦਾ ਉੱਠਿਆ ਵਾ, ਚਾਰ ਵਜੇ ਦਾ ਉੱਠ ਕੇ ਫਿਰਨ ਡਿਆ ਵਾ, ਉਹਨੂੰ ਵੀ ਸਾਂਭਣ ਡਈ ਆ। ਦੁੱਧ ਵੀ ਮੈਂ ਗਰਮ ਕਰ ਲਿਆ ਵਾ, ਹੁਣ ਇੰਨੀਆਂ ਦਾਲ ਵੀ ਬਣਾ ਲਈ ਆ ਤੇ ਹੁਣ ਰੋਟੀਆਂ ਰਹਿ ਗਈਆਂ ਲਾਉਣ ਵਾਲੀਆਂ, ਉਹ ਲਾ ਲਈ ਫਿਰ ਚਾਹੇ ਫਿਰ।
ਕੋ ਹਾਲ ਨਹੀਂ ਕਿਤੇ ਤੁਹਾਡਾ ਵੀ। ਮੈਂ ਕਿਹਾ ਚੱਲ ਘੜੀ ਕੁ ਰੈਸਟ ਕਰਦੀ ਆ, ਰਾਤੀ ਵੀ ਐਵੇਂ ਸੁੱਤਾ ਨਹੀਂ ਗਿਆ, ਇਹਨੇ ਸੌਣ ਹੀ ਨਹੀਂ ਦਿੱਤਾ ਹੈਗਾ ਮੁੰਡੇ ਨੇ। ਤੇ ਮੈਂ ਚੱਲ ਘੜੀ ਕੁ ਲੰਮੇ ਪੈ ਲੈਨੀ, ਪਰ ਨਾ ਰਸੋਈ ਚੁੱਕਣੇ ਲਈ ਆ ਕਿਤੇ, ਕਦੀ ਇੱਧਰ ਭਾਂਡਾ ਸੁੱਟ, ਕਦੀ ਉੱਧਰ ਸੁੱਟ।
ਚੱਲ ਪੁੱਤ, ਜੇ ਤੇਰੀ ਨੀਂਦ ਖਰਾਬ ਹੁੰਦੀ ਆ ਨਾ, ਤੇ ਮੈਂ ਚੱਲ ਬੂਹਾ ਮਾਰ ਲਿਆ ਕਰੂੰਗੀ ਰਸੋਈ ਦਾ ਗਾੜੀਓਂ, ਤੇ ਤੂੰ ਸੌਂ ਜਾਇਆ ਕਰ ਜਾ ਕੇ।
ਉਹ ਮਾਤਾ ਹਾਂ ਗੱਲ ਨਹੀਂ ਗੀ ਹੈਗੀ ਵੀ, ਤੁਹਾਨੂੰ ਪਤਾ ਮੈਨੂੰ ਇੰਨੀ ਆਵਾਜ਼ ਜਿਹੜੀ ਚੰਗੀ ਨਹੀਂ ਲੱਗਦੀ ਹੈਗੀ। ਮੈਨੂੰ ਹੁੰਦਾ ਵਾ ਕਿ ਸ਼ਾਂਤ ਜਿਹਾ ਮਾਹੌਲ ਹੋਵੇ ਨਾ ਤੇ ਫਿਰ ਸੁੱਤਾ ਜਾਂਦਾ ਵਾ ਕਿਤੇ ਘੜੀ।
ਪੁੱਤ ਬੂਹਾ ਵੱਜਾ ਹੋਵੇ ਫਿਰ ਕਿੱਥੋਂ ਆਵਾਜ਼ ਜਾਣੀ ਆ ਬਾਹਰ, ਫਿਰ ਤੇ ਜਾਣੀ ਨਹੀਂ ਮਸਾਂ ਵੀ।
ਚੱਲ ਉਹ ਤੇ ਹੈ ਹੀ ਆ, ਕੋਈ ਨਹੀਂ ਆ, ਤੇ ਪਰ ਇਹ ਆ ਵੀ ਹੁਣ ਧਿਆਨ ਰੱਖਿਓ ਗਾਂਹ ਤੋਂ, ਠੀਕ ਵਾ ਨਾ? ਇਹ ਆ ਵੀ ਜਦੋਂ ਮੈਂ ਉੱਠਿਆ ਕਰੂੰਗੀ ਨਾ, ਉਦੋਂ ਕੰਮ ਕਰਨ ਲੱਗਿਆ ਕਰੋ।
ਚੱਲ ਜਿੱਦਾਂ ਤੂੰ ਆਖੇਂਗੀ ਉਦਾਂ ਕਰ ਲੈਂਦੀ ਹਾਂ।
ਆਹੋ, ਇਹ ਆ ਵੀ ਮੁੜ ਕੇ ਫਿਰ ਇਦਾਂ ਨਾ ਮੈਨੂੰ ਮੁੜ ਕੇ ਫਿਰ ਸਾਰਾ ਦਿਨ ਵੀ ਮੇਰਾ ਇਦਾਂ ਲੰਘਣਾ ਹੁੰਦਾ, ਫਿਰ ਦਿਨੇ ਵੀ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ ਵੀ।
ਚੱਲ ਜਾ ਪੈ ਜਾ ਲੰਮੇ ਜਾ ਕੇ ਜਾ, ਸੌਂ ਜਾ।
ਆਹੋ, ਚੱਲ ਕਰ ਲਓ ਆਹ ਵਾਲਾ ਕੰਮ ਤੇ ਮੈਂ ਹੁਣ ਨੀਂਦ ਖਰਾਬ ਹੋਈ ਗਈ, ਹੁਣ ਕਿੱਥੇ ਸੁੱਤਾ ਜਾਣਾ ਵਾ।
ਲੈ, ਮਾਤਾ ਲੰਮੇ ਪਈ ਆ। ਮੰਮੀ, ਕੀ ਗੱਲ ਹੋਈ ਆ?
ਪਤਾ ਨਹੀਂ ਇਹਦੇ ਸਿਰ 'ਚ ਪੀੜ ਹੋਣ ਡਈ ਆ, ਨਹੀਂ ਬੀਪੀ ਵੱਧ ਗਿਆ ਜਾਂ ਘਟ ਗਿਆ ਈ ਓ।
ਤੇ ਦਵਾਈ ਹੈ ਨਹੀਂ ਘਰ ਕੋਈ?
ਦਵਾਈ ਹੈਗੀ ਥੋੜ੍ਹੀ ਜਿਹੀ ਖਾਧੀ ਆ, ਪਰ ਫਰਕ ਨਹੀਂ ਪੈਣ ਡਿਆ ਕੁਛ ਵੀ।
ਤੇ ਉਹ ਜਿਹੜੀ ਟਾਈਫਾਇਡ ਦੀ ਸੀ?
ਉਹ ਵੀ ਮੁੱਕੀ ਆ ਹੁਣ।
ਮੁੱਕੀ ਤੇ ਤੂੰ ਮੈਨੂੰ ਕੱਲ ਦੱਸ ਦਿੰਦੀ ਤੇ ਮੈਂ ਤੈਨੂੰ ਲਿਆ ਦਿੰਦਾ।
ਕੱਲ੍ਹ ਪੁੱਤ ਤੇਰਾ ਟਾਈਮ ਨਹੀਂ ਲੱਗਾ, ਸਾਰੀ ਦਿਹਾੜੀ ਹਵੇਲੀ ਲੰਘ ਗਈ ਤੇਰੀ, ਮੁੜ ਕੇ ਮਸ਼ੀਨ ਵਾਲੇ ਵੱਲ ਚੱਲ ਗਿਆ।
ਉਹ ਮੈਂ ਭੱਜ ਕੇ ਤੈਨੂੰ ਲਿਆ ਦੇਣੀ ਸੀ। ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵਾ ਕਿ ਜਦੋਂ ਦਵਾਈ ਮੁੱਕ ਜਾਂਦੀ ਹੁੰਦੀ ਹੈ ਨਾ ਤੇ ਮੈਨੂੰ ਦੱਸ ਦਿਆ ਕਰ, ਤੈਨੂੰ ਮੈਂ ਲਿਆ ਦਿਆ ਕਰਾਂ।
ਚੱਲ ਕੋਈ ਨਾ, ਅੱਜ ਮੰਗਾ ਲੈਂਦੇ ਹਾਂ।
ਤੇ ਰੁਪਿੰਦਰ ਤੇ ਘਰ ਹੀ ਨਾ, ਉਹਨੂੰ ਕਹਿ ਦਿੰਦੀ, ਉਹਨੇ ਸਕੂਟਰੀ ਤੇ ਜਾ ਕੇ ਲਿਆ ਦੇਣੀ ਸੀ ਤੈਨੂੰ।
ਉਹ ਫਿਰ ਸੁੱਤੀ ਸੀ, ਮੈਂ ਠਾ ਲਿਆ ਨਹੀਂ, ਮੈਂ ਕਿਹਾ ਚੱਲ ਸੌਂ ਲੈਣ ਦੇ ਇਹਨੂੰ।
ਤੇ ਹੁਣ ਪਈ ਰਹਿ, ਹੁਣ ਪਤਾ ਨਹੀਂ ਵੀ ਬੀਪੀ ਵੱਧ ਗਿਆ ਵਾ ਕਿ ਜਾਂ ਘਟ ਗਿਆ ਵਾ।
ਚੱਲ ਕੋਈ ਨਹੀਂ ਪੁੱਤ, ਆ ਜਾਣਾ ਅਰਮਾਨ।
ਚੱਲ ਇਦਾਂ ਕਰ, ਤੂੰ ਮੈਨੂੰ ਪਤੇ ਜੇ ਦੇ ਤੇ ਮੈਂ ਤੈਨੂੰ ਲਿਆ ਦਿੰਦਾ ਵਾਂ। ਦਸ ਕੁ ਵਜੇ ਖੁੱਲ ਜਾਣੀਆਂ ਡਾਕਟਰ ਦੀਆਂ ਦੁਕਾਨਾਂ ਤੇ ਫਿਰ ਮੈਂ ਲਿਆ ਦਿੰਦਾ ਜਾ ਕੇ, ਨਹੀਂ ਤੇ ਫਿਰ ਚੈੱਕ ਕਰਕੇ ਲਿਆ ਆਉਂਦੇ ਨਹੀਂ ਤੇ ਨਾਲ।
ਆਹੋ ਚੱਲ ਵੇਖ ਲੈਂਦੇ ਹਾਂ।
ਮਾਤਾ, ਨਹੀਂ ਤੇ ਰੁਪਿੰਦਰ ਨੂੰ ਕਵਾਂ, ਆਪੇ ਤੈਨੂੰ ਖਿਚੜੀ ਬਣਾ ਦਿੰਦੀ ਆ।
ਉਹ ਕੋਈ ਨਹੀਂ, ਮੈਂ ਬਣਾ ਲੈਂਦੀ ਹਾਂ ਉੱਠ ਕੇ ਹੌਲੀ ਹੌਲੀ।
ਉੱਠਿਆ ਤੇ ਕੋਈ ਜਾਣ ਨਹੀਂ ਡਿਆ ਤੇ ਕਿੱਦਾਂ ਬਣਾ ਲੈਣੀ?
ਕੋਈ ਗੱਲ ਨਹੀਂ।
ਮੇਰੀ ਸੁਣੋ ਗੱਲ, ਉਹ ਸ਼ਹਿਰ ਜਾਣਾ ਪੈਣਾ ਵੀ ਜਰਾ ਅੱਜ।
ਹੂੰ। ਉਹ ਸ਼ਹਿਰ ਕਿੱਦਾਂ ਜਾਣਾ? ਮੰਮੀ ਠੀਕ ਨਹੀਂ ਆ, ਮੇਰੇ ਹਿਸਾਬ ਨਾਲ ਬੀਪੀ ਘਟ ਗਿਆ ਵਾ ਤੇ ਦਵਾਈ ਵੀ ਕੱਲ ਦੀ ਮੁੱਕੀ ਆ ਤੇ ਇਹਨੇ ਮੈਨੂੰ ਦੱਸਿਆ ਹੀ ਨਹੀਂ, ਮੈਂ ਸਗੋਂ ਕੱਲ ਹੀ ਲਿਆ ਦੇਣੀ ਸੀ।
ਤੇ ਦਵਾਈ ਇਹਨਾਂ ਦੀ ਹੈਗੀ ਆ ਘਰ, ਉਹ ਵਾਲੀ ਖਾ ਲੈਣ ਜਿਹੜੀ ਰੋਜ਼ ਖਾਂਦੇ ਆ।
ਓਏ ਉਹ ਤੇ ਹੈਗੀ ਆ, ਟਾਈਫਾਇਡ ਦੀ ਹੈਨੀ ਆ।
ਚੱਲ ਉਹ ਨਾ ਹੋਊਗਾ ਤੇ ਬਾਅਦ ਚ ਲੈ ਆਇਓ ਜਾ ਕੇ, ਸ਼ਹਿਰ ਜਾਣਾ ਪੈਣਾ ਵਾ।
ਕੀ ਲਿਆਉਣਾ ਸ਼ਹਿਰੋਂ?
ਕੰਮ ਵਾ ਜ਼ਰੂਰੀ, ਤਾਂ ਕਰਕੇ ਜਾਣਾ ਆ।
ਕੋਈ ਗੱਲ ਨਹੀਂ, ਕੱਲ ਨੂੰ ਚੱਲ ਜਾਂਗੇ ਸ਼ਹਿਰ।
ਕੱਲ ਨੂੰ ਨੀਗਾ ਜਾਇਆ ਜਾਣਾ ਹੈਗਾ ਵੀ, ਤੁਹਾਨੂੰ ਪਤਾ ਸਹੀ ਆ। ਕੱਲ ਨੂੰ ਨਾ ਹੋ ਸਕਿਆ ਤਾਂ ਮੈਨੂੰ ਪਿੰਡ ਜਾਣਾ ਪੈਣਾ ਵਾ, ਵੀਰ ਜੀ ਫੋਨ ਡੇ ਹੀ ਕਰਨ।
ਮੇਰੀ ਗੱਲ ਸੁਣ, ਮੰਮੀ ਠੀਕ ਨਹੀਂ ਆ, ਤੂੰ ਕਹਿਣ ਡਈ ਮੈਂ ਸ਼ਹਿਰ ਜਾਣਾ ਵਾ, ਤੇ ਜੇ ਮਗਰੋਂ ਚੱਕਰ ਚੁੱਕਰ ਆ ਗਏ ਤੇ ਫੇਰ?
ਕੋਈ ਗੱਲ ਨਹੀਂ, ਕੱਲ ਨੂੰ ਚੱਲ ਜਾਂਗੇ।
ਚਲੋ ਇਹ ਨਹੀਂ ਪੁੱਤ, ਜਾ ਹੋ ਆਓ ਸ਼ਹਿਰੋਂ, ਕੁਛ ਨਹੀਂ ਹੁੰਦਾ ਮੈਨੂੰ।
ਮੈਂ ਦੱਸ ਹੁਣ ਦੱਸੋ ਕੀ ਕਰਾਂ ਵੀ? ਹੁਣ ਮੈਂ ਕਹਿ ਵੀ ਬੈਠੀ ਆ ਉਹਨਾਂ ਨੂੰ, ਤੇ ਉਹਨਾਂ ਦਾ ਕੰਮ ਵਾ ਜਰਾ ਕੁ, ਉਹ ਸ਼ਹਿਰੋਂ ਉਹਨਾਂ ਦਾ ਸਮਾਨ ਲਿਆਉਣਾ ਵਾ ਤੇ ਸਵੇਰੇ ਉਹਨਾਂ ਨੂੰ ਦੇ ਕੇ ਆਉਣਾ ਵਾ।
ਤੇ ਤੂੰ ਮੈਨੂੰ ਤੇ ਪੁੱਛ ਲੈਂਦੀ ਵੀ ਉਹਨਾਂ ਨੂੰ ਪੁੱਛ ਕੇ ਦੱਸਣੀ ਆ।
ਤੁਹਾਨੂੰ ਪੁੱਛ ਲੈਂਦੀ ਤੇ ਹੁਣ ਤੁਹਾਨੂੰ ਵੀ ਤਾਂ ਪੁੱਛਿਆ ਹੀ ਆ, ਹੁਣ ਤੁਸੀਂ ਕਿੰਨਾ ਕੁ ਜਵਾਬ ਦੇਣ ਦੇ ਗਾੜੀਆਂ?
ਮੇਰੀ ਗੱਲ ਸੁਣ, ਉਹਨਾਂ ਨੂੰ ਤੂੰ ਹਾਂ ਕਰਕੇ ਤੇ ਹੁਣ ਤੂੰ ਮੈਨੂੰ ਪੁੱਛਣ ਆ ਗਈ ਆਂ। ਤੇ ਮੰਮੀ ਦੀ ਦਵਾਈ ਲਿਆ ਕੇ ਤੇ ਫਿਰ ਚੱਲ ਜਾਂਗੇ। ਦਸ ਕੁ ਵਜੇ ਡਾਕਟਰ ਦੀ ਦੁਕਾਨ ਖੁੱਲ ਜਾਣੀ ਆ ਤੇ ਮੁੜ ਕੇ ਮੈਂ ਨਾਲ ਖੜ ਕੇ ਨਾ ਦਵਾਈ ਲਿਆ ਕੇ ਤੇ ਫਿਰ ਚੱਲ ਜਾਂਗੇ।
ਮੇਰੀ ਸੁਣੋ ਗੱਲ, ਜੇ ਤੁਸੀਂ ਨਹੀਂ ਨਾ ਜਾਣਾ ਹੈਗਾ ਤੇ ਮੈਂ ਸਕੂਟਰੀ ਤੇ ਚੱਲ ਜਾਂਦੀ ਆਪੇ ਹੀ, ਠੀਕ ਵਾ ਨਾ? ਨਾ ਜਾਓ ਤੁਸੀਂ ਨਹੀਂ ਜਾਣਾ ਤੇ। ਮੇਰੇ ਵਾਰੀ ਤੇ ਨਾ ਤੁਸੀਂ ਇਦਾਂ ਹੀ ਜਵਾਬ ਦੇਣਾ ਹੁੰਦਾ ਵਾ ਵੀ ਨਾ ਮੇਰੇ ਕੋਲ ਟਾਈਮ ਹੀ ਹੈ ਨਹੀਂ ਆ।
ਚੱਲ ਪੁੱਤ ਕਲਾ ਨਾ ਪਾਓ, ਤੁਸੀਂ ਦਵਾਈ ਲੈ ਆਓ ਜਾ ਕੇ, ਤੁਸੀਂ ਜੋ ਲਿਆਉਣਾ ਸ਼ਹਿਰੋਂ। ਮੈਂ ਦਵਾਈ ਬਾਅਦ ਚ ਲੈ ਆਵਾਂਗੀ, ਜੇ ਨਾ ਵੀ ਲਿਆਉਂ ਤੇ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ ਮੰਮੀ, ਮੈਂ ਦਵਾਈ ਲਿਆ ਕੇ ਦਿੰਦਾ ਤੇ ਨਾਲੇ ਮੰਮੀ ਨੂੰ ਖਿਚੜੀ ਬਣਾ ਕੇ ਦੇ ਥੋੜੀ ਜੀ।
ਉਹ ਨਹੀਂ ਨਹੀਂ, ਰਹਿਣ ਦੋ, ਮੈਂ ਬਣਾ ਬਣਾ ਲਵਾਂ, ਬਣਾ ਲੈਂਦੇ
ਚੱਲ ਨਾ ਜਾਓ ਤੁਸੀਂ ਨਹੀਂ ਜਾਣਾ ਸੀ, ਠੀਕ ਵਾ ਨਾ? ਜਵਾਬ ਵੀ ਦੇ ਦਿੱਤਾ ਵਾ ਨਾ। ਚਲੋ ਕੋਈ ਗੱਲ ਨਹੀਂ, ਜਵਾਬ ਵੀ ਸਹੀ, ਮੈਂ ਚੱਲ ਜਾਂਦੀ ਹਾਂ ਸਕੂਟਰੀ ਤੇ ਆਪੇ। ਤੇ ਹੁਣ ਇਹ ਵੀ ਮੈਨੂੰ ਟਾਈਮ ਲੱਗ ਜਾਣਾ ਉੱਥੇ, ਫਿਰ ਨਾ ਕਹਿੰਦੇ ਰਹੋ ਵੀ ਇੰਨਾ ਟਾਈਮ ਲਾਈ ਤੇ ਉਨਾ ਲਾਈ ਆ, ਠੀਕ ਆ ਨਾ? ਜਦੋਂ ਕਿਤੇ ਜਾਣਾ ਹੁੰਦਾ ਵਾ ਨਾ ਉਦੋਂ ਬਸ ਇਹਨਾਂ ਨੇ ਇਦਾਂ ਕਰਨੀ ਹੁੰਦੀ ਆ।
ਮੈਂ ਤਾਂ ਤੈਨੂੰ ਕਹਿਣ ਡਿਆ ਵੀ ਕੱਲ ਨੂੰ ਚੱਲ ਜਾਂਗੇ, ਕੱਲ ਕਿਹੜਾ ਦਿਨ ਨਹੀਂਗਾ ਚੜਨਾ।
ਬਾਬਾ ਮੈਂ ਕਹਿੰਦੀ ਆ ਵੀ ਕੱਲ ਨੂੰ ਮੁੜ ਕੇ ਪਿੰਡ ਜਾਣਾ ਵਾ, ਉਹਨਾਂ ਦਾ ਸਮਾਨ ਲਿਆਉਣਾ ਵਾ।
ਇਹੋ ਦੋਵਾਂ ਦਿਨਾਂ 'ਚ ਹੀ ਕੰਮ ਰੱਖਣੇ ਆ ਸਾਰੇ। ਉਹ ਮੰਜੀ ਤੇ ਪਈ ਆ।
ਤੇ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤੁਸੀਂ ਆਨੇ ਬਹਾਨੇ ਲਾ ਦਿੰਦੇ ਆ ਵੀ ਨਾ ਹੀ ਜਾਣਾ ਪਵੇ ਤੇ ਚੰਗੀ ਗੱਲ ਵਾ। ਮੈਂ ਤਾਂ ਤੁਹਾਨੂੰ ਕਈ ਦਿਨ ਹੋ ਗਏ ਕਿਹਾ ਵਾ।
ਚੱਲ ਜਾ ਤੂੰ ਸਕੂਟਰ ਤੇ ਚੱਲ ਜੀ ਤੇ ਮੈਂ ਮਾਤਾ ਨੂੰ ਲਿਆ ਦੂੰਗਾ ਦਵਾਈ।
ਆ ਮੈਂ ਫਿਰ ਚੱਲੀ ਜੇ ਘੜੀ ਨੂੰ ਤਿਆਰ ਹੋ ਕੇ, ਤੇ ਟਾਈਮ ਲੱਗ ਜਾਣਾ, ਪੈਸੇ ਮੈਨੂੰ ਦੇ ਦਿਓ ਥੋੜੇ ਜਿਹੇ।
ਉਹ ਪੈਸੇ ਵੀ ਦੇ ਦਾਂਗਾ ਤੈਨੂੰ, ਤਿਆਰ ਤੇ ਹੋ ਜਾ।
ਮੈਂ ਲੱਗੀ ਜੇ ਤਿਆਰ ਹੋਣ ਤੇ ਫਿਰ ਮੈਨੂੰ ਪੈਸੇ ਫੜਾ ਦਿਓ ਉੱਥੇ।
ਚੰਗਾ, ਚੱਲ ਮੈਂ ਹਵੇਲੀ ਦਾ ਨਿਬੇੜ ਆਵਾਂ ਫਿਰ, ਫਿਰ ਜਾਂਦੇ ਆ ਦਸ ਕੁ ਵਜੇ ਲਿਆ ਦਿੰਦੇ ਆ ਦਵਾਈ।
ਆ। ਚੱਲ ਕੋਈ ਨਹੀਂ, ਜਾ, ਮੈਂ ਤਾਂ ਆਖਿਆ ਸ਼ਾਇਦ ਚੱਲ ਜਾ ਸ਼ਹਿਰ ਤੂੰ ਨਾਲ।
ਹਾਂ, ਉਹ ਕੋਈ ਨਹੀਂ, ਆਪੇ ਉਹਨੇ ਸਕੂਟਰੀ ਤੇ ਚੱਲ ਜਾਣਾ ਵਾ।
ਤੇ ਚੱਲ ਕੋਈ ਨਹੀਂ, ਦਵਾਈ ਫਿਰ ਲੈ ਆਵਾਂਗੇ ਬਾਅਦ ਚ ਅਸੀਂ।
ਉਹ ਨਹੀਂ ਨਹੀਂ, ਦਵਾਈ ਲਿਆਉਂਦੇ ਆ, ਦੱਸ ਕੋਈ ਗੱਲ ਨਹੀਂ, ਮੈਂ ਨਿਬੇੜ ਆਵਾਂ ਹੈ ਕੰਮ ਫਿਰ।
ਆਹੋ ਚੱਲ ਜਾ, ਹਵੇਲੀ ਦਾ ਕਰ ਆ ਫਿਰ।
ਆਹੋ।
ਇੱਕ ਤੇ ਨਾ ਸੌਖੇ ਘਰ ਵਾਲੀਆਂ ਨਾਲ ਮੱਥਾ ਤੇ ਲਾ ਲਈਦਾ ਵਾ, ਪਰ ਭੁਗਤਣਾ ਬੜਾ ਔਖਾ ਵਾ ਇਹਨਾਂ ਦੇ ਨਾਲ। ਜੇ ਪਿੱਛੇ ਆ ਤੇ ਪਿੱਛੇ ਵੀ ਇਹਨੇ ਐਸ਼ ਕੀਤੀ ਆ, ਹੁਣ ਇਹ ਗਾੜੀ ਵੀ ਉਹ ਕੰਮ ਲੱਭਦੀ ਆ। ਇੱਥੇ ਕਿਹੜਾ ਨੌਕਰੀ ਪੇਸ਼ੇ ਵਾਲਾ ਵਾ, ਆ ਜਾ ਕੇ ਹੈ ਤੇ ਫਸਲ ਤੇ ਸਿਰ ਤੇ ਹੀ ਆ ਨਾ। ਫਸਲ ਘਰ ਆਊਗੀ ਤੇ ਫੇਰ ਹੀ ਕੋਈ ਕੰਮ ਚੱਲੂਗਾ। ਮੁੰਡਾ ਤੇ ਮੈਂ ਵਿਆਹਿਆ ਸੀ ਵੀ ਚੱਲ ਨੂੰਹ ਕੋ ਸੁੱਖ ਮਿਲੇਗਾ, ਪਰ ਸੁੱਖ ਮਿਲਿਆ ਹੀ ਨਹੀਂ ਮੈਨੂੰ।
ਇੱਕ ਤੇ ਨਾ ਵਿੱਚੇ ਹੀ ਇਹਨਾਂ ਨੇ ਕੰਮ ਪਾਉਣਾ ਹੁੰਦਾ ਆਪਣਾ। ਜਦੋਂ ਮੈਂ ਕਿੰਨੇ ਦਿਨ ਹੋ ਗਏ ਮੈਂ ਕਿਹਾ ਵਾ ਕਿ ਮੈਂ ਸ਼ਹਿਰ ਜਾਣਾ ਵਾ, ਸਮਾਨ ਲੈ ਕੇ ਆਉਣਾ ਵਾ, ਪਰ ਨਾ ਮੇਰੀ ਗੱਲ ਤਾਂ ਸੁਣਨੀ ਨਹੀਂ ਹੈ ਨਾ ਇਹ ਘਰ ਦੇ ਵਿੱਚ, ਆਪਣੀਆਂ ਬਸ ਮਰਜ਼ੀਆਂ ਕਰਦੇ ਆ। ਉਹ ਪਤਾ ਨਹੀਂ ਆ ਵੀ ਉਦਾਂ ਹੀ ਮਾੜੀ ਮੋਟੀ ਸਿਰ ਪੀੜ ਹੋਣ ਦੀ ਹੈ ਕਿ ਕੀ ਹੋਇਆ ਵਾ, ਤੇ ਬਸ ਵੀ ਉਹ ਐ ਕਰ ਲੈਣਾ ਵੀ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ ਜਿੱਦਾਂ।
ਇਹ ਵੀ ਨਾ ਹੱਦ ਹੀ ਕਰਦੇ ਆ। ਜਦੋਂ ਮੈਂ ਕਿੰਨੀ ਵਾਰ ਕਿਹਾ ਵਾ ਕਿ ਮੈਂ ਜਿਹੜੀ ਗੱਲ ਕਵਾਂ ਨਾ ਉਹਨੂੰ ਮੰਨ ਲਿਆ ਕਰੋ ਤੇ ਚੰਗੇ ਰਹੋਗੇ, ਫਿਰ ਵੀ ਉਹ ਕੰਮ ਹੀ ਕਰਦੇ ਆ। ਕੋਈ ਗੱਲ ਨਹੀਂ ਆ, ਹੁਣ ਤੇ ਇਦਾਂ ਕਰਨਾ ਵਾ, ਇੱਕ ਦੋ ਵਾਰ ਤੇ ਵੇਹਨੀ ਆ, ਨਹੀਂ ਤੇ ਨਾ ਹੋਊ ਨਾ ਮੈਂ ਪਿੰਡ ਹੀ ਚੱਲ ਜਾਣਾ ਵਾ। ਮੇਰੇ ਕੋ ਨਹੀਂ ਇਹਨਾਂ ਦੇ ਆਹ ਵਾਲੇ ਡੰਡ ਪਖੰਡ ਜੇ ਵੇਖੇ ਜਾਂਦੇ, ਕਦੀ ਆਹ ਕਰ ਦੋ ਤੇ ਕਦੀ ਉਹ ਕਰ ਦੋ। ਜਦੋਂ ਮੈਂ ਕਹਿਦਾ ਵੀ ਮੇਰਾ ਕੰਮ ਆ, ਉਦੋਂ ਬਸ ਇਹਨਾਂ ਦੇ ਮੂੰਹ ਤੇ ਨਾ ਹੀ ਹੁੰਦੀ ਆ। ਕੋਈ ਨਹੀਂ, ਵੀਰ ਜੀ ਨੂੰ ਕਰਦੀ ਆ ਫੋਨ, ਉਹਨਾਂ ਨੂੰ ਵੀ ਦੱਸਦੀ ਆ ਵੀ ਵੇਖ ਲਓ ਆਹ ਕੰਮ ਹੋਣਦੇ ਆ ਇੱਥੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡੀ ਵੀਡੀਓ ਤੁਸੀਂ ਵੇਖਿਆ ਪਹਿਲਾ ਪਾਰਟ ਨੂੰਹ ਦਾ ਸੁੱਖ, ਤੇ ਉਹਦੇ ਵਿੱਚ ਰੋਲ ਥੋੜਾ ਜਿਹਾ ਰੁਪਿੰਦਰ ਦਾ ਉਦਾਂ ਦਾ ਸੀ, ਤੇ ਕਮੈਂਟ ਵੀ ਕਾਫੀ ਆਏ ਆ ਵੀ ਰੁਪਿੰਦਰ ਉਦਾਂ ਵੀ ਇਦਾਂ ਦੀ ਹੋਣੀ ਆ, ਪਰ ਉਦਾਂ ਦੀ ਇਹ ਹੈ ਨਹੀਂ ਆ।
ਹਾਂਜੀ,
ਵੈਸੇ ਵੇਖ ਲਓ ਭਾਵੇਂ ਤੁਸੀਂ ਹੱਸਣ ਖੇਡਣ ਡਈ ਆ।
ਉਦੋਂ ਤੁਸੀਂ ਦੱਸ ਸਕਦੇ ਨਾ, ਮੈਂ ਨਹੀਂ ਕੋਈ ਕਹਿ ਸਕਦੀ ਹੈਗੀ।
ਤੇ ਅਸਲ 'ਚ ਨਾ ਉਹ ਹੁਣ ਜਿੱਦਾਂ ਦਾ ਰੋਲ ਹੁੰਦਾ ਉਦਾਂ ਦਾ ਨਿਭਾਉਣਾ ਪੈਂਦਾ ਵਾ। ਜੇ ਮੰਨ ਲਓ ਵੀਡੀਓ 'ਚ ਲੜਾਈ ਲੜੂਈ ਨਾ ਹੋਏ ਤੇ ਫਿਰ ਸਾਰੇ ਭੈਣ ਭਰਾ ਕਹਿੰਦੇ ਆ ਵੀ ਥੋੜਾ ਜਿਹਾ ਇੰਟਰਸਟ ਜਿਹਾ ਨਹੀਂ ਵੱਜਣ ਡਿਆ। ਫਿਰ ਤੁਹਾਨੂੰ ਪਤਾ ਵੀਡੀਓ 'ਚ ਲੜਾਈ ਵੀ ਪਾਉਣੀ ਪੈਂਦੀ ਆ। ਪਹਿਲੀ ਵੀਡੀਓ ਨੂੰ ਤੁਸੀਂ ਬੜਾ ਪਿਆਰ ਦਿੱਤਾ ਵਾ, ਤੇ ਜਿੱਦਾਂ ਪਹਿਲੀ ਵੀਡੀਓ ਨੂੰ ਪਿਆਰ ਦਿੱਤਾ ਇਦਾਂ ਹੀ ਦੂਜੀ ਨੂੰ ਦਿਓ। ਅੱਜ ਦੂਸਰਾ ਪਾਰਟ ਪੈਣਾ ਵਾ, ਬਾਰਾਂ ਵਜੇ ਪਾਵਾਂਗੇ।
ਹਾਂਜੀ,
ਤੇ
ਇਹਦੇ ਵਿੱਚ ਇਹ ਕਿ ਇਹਦੇ ਵਿੱਚ ਲੜਾਈ ਹੈ ਜੇ ਫਿਰ ਨੂੰ ਗਾਲਾਂ ਪੈਣੀਆਂ।
ਇਹਦੇ ਵਿੱਚ ਵੀ ਇਹਨੇ ਮੰਮੀ ਨੂੰ ਰਵਾਇਆ ਵਾ, ਮੰਮੀ ਅਸਲ 'ਚ ਰੋਣ ਡੈ ਪਈ ਸੀ ਅੱਜ। ਤੇ ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਦੂਸਰਾ ਪਾਰਟ ਕਿੱਦਾਂ ਦਾ ਲੱਗਾ ਤੁਹਾਨੂੰ। ਠੀਕ ਆ ਜੀ, ਮੈਂ ਫੇਰ ਸਾਰਿਆਂ ਦਾ ਬੇਨਤੀ ਕਰਨਾ ਵਾ ਵੀ ਰੁਪਿੰਦਰ ਇਦਾਂ ਦੀ ਹੈ ਨਹੀਂ ਆ ਜਿੱਦਾਂ ਦੀ ਤੁਸੀਂ ਕਮੈਂਟ ਕਰਕੇ ਕਹਿੰਦੇ ਜੇ।
ਹਾਂ,
ਅਸਲ 'ਚ ਬਹੁਤ ਚੰਗੇ ਨੇ ਸੁਭਾਅ ਦੇ, ਬਹੁਤ ਵਧੀਆ ਨੇ। ਠੀਕ ਹੈ ਜੀ,
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਦੂਸਰਾ ਪਾਰਟ ਵੇਖ ਕੇ ਤੇ ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਾ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।